ਮਾਮਲਾ ਜਿਹੜਾ ਨੋਟ ਸਾੜਨ ਦਾ, ਸੁਪਰੀਮ ਕੋਰਟ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਜਿਹੜੀ ਜਨਤਕ ਹੋ ਗਈ ਹੈ ਜੀ।
ਜਦੋਂ ਜੱਦੀ ਸਾਹਿਬ ਤੁਹਾਡੇ ਯਾਦ ਹੋਣਾ, ਮੇਰੇ ਖਿਆਲ ਮਾਰਚ ਦਾ ਮਹੀਨਾ, ਚੌਦਾਂ ਤਾਰੀਖ ਸੀ, ਤੇ ਲੁਟੀਅਨਸ ਜ਼ੋਨ ਹੈ ਜੀ ਦਿੱਲੀ ਦੇ ਵਿੱਚ, ਜਿੱਥੇ ਸਾਰੇ ਜਿਹੜੇ ਦੇਸ਼ ਦੇ ਜਿਹੜੇ ਵੱਡੇ ਲੋਕ ਆ ਉੱਥੇ ਰਹਿੰਦੇ ਆ, ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ, ਮੰਤਰੀ, ਜੱਜ ਵਗੈਰਾ ਸਾਰੇ।
ਜੀ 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 ਜੀ। ਹੂੰ
ਉੱਥੇ ਇੱਕ ਜਿਹੜੇ ਜਸ਼ਵੰਤ ਵਰਮਾ ਨਾਮ ਦੇ ਜੱਜ ਸਾਹਿਬ ਸੀ ਦਿੱਲੀ ਹਾਈ ਕੋਰਟ ਦੇ, ਜਿਹੜੇ ਪਹਿਲਾਂ ਇਲਾਹਾਬਾਦ ਹਾਈ ਕੋਰਟ 'ਚ ਹੁੰਦੇ ਸੀ, ਉੱਥੋਂ ਬਦਲ ਕੇ ਇੱਥੇ ਆਏ ਸੀ।
ਜੀ ਜੀ
ਉਹਨਾਂ ਦੇ ਘਰ ਨੂੰ ਲੱਗੀ ਅੱਗ ਤੇ ਨੌਕਰਾਂ ਚਾਕਰਾਂ ਨੇ ਤੇ ਰਿਸ਼ਤੇਦਾਰਾਂ ਨੇ ਇਨਫੋਰਮ ਕੀਤਾ ਫਾਇਰ ਬ੍ਰਿਗੇਡ ਨੂੰ।
ਹੂੰ ਹੂੰ
ਫਾਇਰ ਬ੍ਰਿਗੇਡ ਵਾਲੇ ਜਦੋਂ ਗਏ, ਉਹਨਾਂ ਨੇ ਅੱਗ ਬੁਝਾਈ ਤਾਂ ਉੱਥੋਂ ਜਿਹੜੇ ਹੈਗੇ ਪੰਜ ਪੰਜ ਸੌ ਦੇ ਜਿਹੜੇ ਸੜੇ ਹੋਏ ਨੋਟ ਹੈ, ਅੱਧ ਸੜੇ ਨੋਟ, ਉਹ ਬਰਾਮਦ ਹੋ ਗਏ।
ਹੂੰ ਹੂੰ ਜੀ।
ਉਹਨਾਂ ਦੀਆਂ ਵੀਡੀਓ ਵਗੈਰਾ ਬਣ ਗਈਆਂ ਵੀ ਜਿਹੜੇ ਫਾਇਰ ਬ੍ਰਿਗੇਡ ਵਾਲੇ ਹੁੰਦੇ ਆ, ਘਰ ਦੇ ਵਿੱਚ ਕੀ ਨੁਕਸਾਨ ਹੋਇਆ ਉਹ ਸਾਰੇ ਦਾ ਸਾਰਾ ਲੇਖਾ ਜੋਖਾ ਵੀ ਕਰਦੇ ਆ। ਤੇ ਕੱਲ ਨੂੰ ਜਿਹੜਾ ਹੈ ਬੀਮੇ ਦਾ ਕਲੇਮ ਕਲੂਮ ਲਾਉਣਾ ਪੈਂਦਾ।
ਬਿਲਕੁਲ ਜੀ।
ਜਦੋਂ ਸਾਰੀ ਗੱਲ ਹੋ ਗਈ ਤੇ ਗੱਲ ਜਨਤਕ ਹੋ ਗਈ।
ਹੂੰ ਹੂੰ
ਉਹਨਾਂ ਦਿਨਾਂ ਦੇ ਵਿੱਚ ਸੰਜੀਵ ਖੰਨਾ ਸਾਹਿਬ ਜਿਹੜੇ ਆ ਆਪਣੇ ਦੇਸ਼ ਦੇ ਜਿਹੜੇ ਸਭ ਤੋਂ ਵੱਡੇ ਜੱਜ ਸੀ, ਚੀਫ ਜਸਟਿਸ ਆਫ ਇੰਡੀਆ ਸੀ, ਉਹਨਾਂ ਦੇ ਧਿਆਨ 'ਚ ਜਦੋਂ ਇਹ ਗੱਲ ਆਈ ਤੇ ਉਹਨਾਂ ਨੇ ਨਾਲ ਦੀ ਨਾਲ ਹੀ ਕੀ ਕੀਤਾ ਕਿ ਤਿੰਨ ਮੈਂਬਰੀ ਕਮੇਟੀ ਬਣਾਤੀ।
ਜੀ। ਹੂੰ ਹੂੰ
ਉਸ ਤਿੰਨ ਮੈਂਬਰੀ ਦੇ ਕਮੇਟੀ ਦੇ ਵਿੱਚ ਸਾਡੇ ਜਿਹੜੇ ਸ਼ੀਲ ਨਾਗੂ ਸਾਹਿਬ ਇੱਥੋਂ ਦੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਹੈ ਉਹ ਹੈ, ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਚੀਫ ਜਸਟਿਸ ਉਹ ਹੈ, ਇੱਕ ਮੇਰੇ ਖਿਆਲ ਹੈ ਸ਼ਾਇਦ ਤੇਲੰਗਾਨਾ ਤੋਂ ਜਾਂ ਕਰਨਾਟਕਾ ਤੋਂ ਇੱਕ ਬੀਬੀ ਜੱਜ ਸੀ।
ਹੂੰ ਹੂੰ
ਉਹ ਸੀ। ਤਿੰਨ ਮੈਂਬਰਾਂ ਦਾ ਇੱਕ ਪੈਨਲ ਬਣਾਤਾ ਕਿ ਤੁਸੀਂ ਇਸ ਗੱਲ ਦੀ ਪੜਤਾਲ ਕਰੋ।
ਜੀ ਹੂੰ ਹੂੰ
ਉਹ ਪੈਨਲ ਨੇ ਜੀ ਸਾਰਿਆਂ ਨੇ ਪੜਤਾਲ ਕੀਤੀ, ਜਿਹੜੇ ਜੱਜ ਸਾਹਿਬ ਦੇ ਬਿਆਨ ਲਏ, ਉਹਨਾਂ ਦੀ ਬੇਟੀ ਦੇ ਬਿਆਨ ਲਏ, ਜੋ ਉਹਨਾਂ ਦਾ ਅਮਲਾ ਫੈਲਾ ਸੀ ਉਹਨਾਂ ਦੇ ਬਿਆਨ ਲਏ, ਤੇ ਉਹਨਾਂ ਨੇ ਹੁਣ ਆਪਣੀ ਰਿਪੋਰਟ ਜਿਹੜੀ ਹੈਗੀ ਆ ਉਹ ਚੀਫ ਜਸਟਿਸ ਨੂੰ ਸੌਂਪਤੀ ਸੀ। ਚੀਫ ਜਸਟਿਸ ਸਾਹਿਬ ਨੇ ਉਹ ਰਿਪੋਰਟ ਭੇਜਤੀ ਹੈ ਕੇਂਦਰ ਸਰਕਾਰ ਨੂੰ, ਰਾਸ਼ਟਰਪਤੀ ਨੂੰ ਤੇ ਪ੍ਰਧਾਨ ਮੰਤਰੀ ਨੂੰ, ਦੇ ਨਾਲ ਸਿਫਾਰਿਸ਼ ਕਰਤੀ ਹੈ ਕਿ ਇਸ ਜੱਜ ਨੂੰ ਹਟਾਇਆ ਜਾਵੇ।
ਜੀ ਹੂੰ ਹੂੰ
ਹੁਣ ਜੱਜ ਨੂੰ ਹਟਾਉਣ ਦਾ ਇੱਕੋ ਹੀ ਤਰੀਕਾ ਹੈ ਜੀ, ਜਾਂ ਤਾਂ ਉਹ ਆਪਣੇ ਆਪ ਅਸਤੀਫਾ ਦੇ, ਜੇ ਅਸਤੀਫਾ ਦਿੰਦਾ ਤਾਂ ਉਹਦੇ ਜਿਹੜੇ ਸਾਰੇ ਜਿਹੜੇ ਆ ਪੈਨਸ਼ਨ ਪੁਨਸ਼ਨ ਭੱਤੇ ਪੁੱਤੇ ਉਹਨੂੰ ਮਿਲਦੇ ਰਹਿੰਦੇ ਆ।
ਹੂੰ
ਜੇ ਉਹ ਅਸਤੀਫਾ ਨਹੀਂ ਦਿੰਦਾ ਤਾਂ ਫਿਰ ਉਹਦੇ ਵਾਸਤੇ ਇੰਪੀਚਮੈਂਟ ਕਰਾਉਣੀ ਪੈਂਦੀ ਹੈ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚੋਂ ਰੈਜੂਲੇਸ਼ਨ ਪਾਸ ਕਰਾਉਣਾ ਪੈਂਦਾ, ਮਾਮਲਾ ਫਿਰ ਉਹ ਪਾਰਲੀਮੈਂਟ ਨੂੰ ਭੇਜਣਾ ਪੈਂਦਾ।
ਜੀ। ਹੂੰ ਹੂੰ
ਹੁਣ ਪਤਾ ਲੱਗਿਆ ਕਿ ਸਰਕਾਰ ਪਾਰਲੀਮੈਂਟ ਦੇ ਵਿੱਚ ਜਿਹੜੀ ਹੈਗੀ ਆ ਇੰਪੀਚਮੈਂਟ ਲੈ ਕੇ ਆ ਰਹੀ ਹੈ, ਦੂਜੀਆਂ ਪਾਰਟੀਆਂ ਨਾਲ ਵੀ ਰਾਏ ਮਸ਼ਵਰਾ ਉਹਦਾ ਕਰ ਲਿਆ।
ਹੂੰ ਜੀ।
ਅਗਲੀ ਗੱਲ ਵੀ ਹੁਣ ਇਸ ਰਿਪੋਰਟ ਦੇ ਵਿੱਚ ਲਿਖਿਆ ਕੀ ਹੈ?
ਹੂੰ ਹੂੰ
ਇਸ ਰਿਪੋਰਟ ਦੇ ਵਿੱਚ ਜਿਹੜੀਆਂ ਜੱਜ ਸਾਹਿਬਾਨ ਨੇ ਕਿਹਾ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਘਰ ਹੈ ਨਾ, ਜਿਹੜਾ ਜੱਜ ਦਾ ਘਰ ਹੁੰਦਾ ਜਾਂ ਕਿਸੇ ਵੀ ਬੰਦੇ ਨੂੰ ਜਿਹੜਾ ਘਰ ਅਲਾਟ ਹੁੰਦਾ ਹੈ, ਉਸ ਘਰ ਦੇ ਵਿੱਚ ਕੀ ਕੁਝ ਹੋਣਾ ਹੈ, ਉਸ ਘਰ ਦੇ ਵਿੱਚ ਕਹਿੰਦੇ ਜੋ ਕੁਝ ਹੋਣਾ ਹੈ ਉਹ ਘਰ ਦੇ ਮਾਲਕ ਦੀ ਮਰਜ਼ੀ ਤੋਂ ਬਗੈਰ ਨਹੀਂ ਹੋ ਸਕਦਾ, ਤੇ ਉਸ ਘਰ ਦੀ ਜਿਹੜੀ ਸੈਂਸਿਟੀ ਹੈ, ਜਿਹੜੀ ਮਤਲਬ ਉਹਦੀ ਪਵਿੱਤਰਤਾ, ਉਹ ਵੀ ਘਰ ਦੇ ਪਰਿਵਾਰ ਨੇ ਹੀ ਬਰਕਰਾਰ ਰੱਖਣੀ।
ਹੂੰ ਹੂੰ ਜੀ। ਹੂੰ ਹੂੰ ਬਿਲਕੁਲ ਜੀ।
ਉਹ ਕਹਿੰਦੇ ਇਹ ਗੱਲ ਨਹੀਂ ਮੰਨੀ ਜਾ ਸਕਦੀ ਕੋਈ ਨੋਟ ਇਹਨਾਂ ਦੇ ਘਰੇ ਰੱਖ ਗਿਆ ਹੋਊ, ਕਿਉਂਕਿ ਕਹਿੰਦੇ ਗੇਟ ਦੇ ਉੱਤੇ ਪਹਿਰਾ ਲੱਗਿਆ ਹੋਇਆ ਪੁਲਿਸ ਦਾ, ਨਾਲ ਜਿਹੜੇ ਹੈਗੇ ਆ ਤੁਹਾਡੇ ਪੀਐਸਓ ਹੁੰਦੇ ਆ, ਪਰਸਨਲ ਸਿਕਿਉਰਿਟੀ ਅਫਸਰ ਹੁੰਦੇ ਆ, ਉਹ ਵੀ ਹੁੰਦੇ ਆ।
ਹੂੰ ਹੂੰ ਬਿਲਕੁਲ।
ਇਸ ਘਰ ਦੇ ਵਿੱਚ ਕਹਿੰਦੇ ਬੜੇ ਪੁਰਾਣੇ ਜਿਹੜੇ ਹੈਗੇ ਆ ਵਫਾਦਾਰ ਨੌਕਰ ਵੀ ਰਹਿੰਦੇ ਆ, ਛੇ ਸਰਵੈਂਟ ਕੁਆਟਰ ਬਣੇ ਹੋਏ ਆ।
ਹੂੰ ਹੂੰ
ਇਹ ਪੈਸਾ ਅੰਦਰ ਇਸ ਤਰ੍ਹਾਂ ਜਾ ਨਹੀਂ ਸਕਦਾ, ਤੇ ਜੇ ਪੈਸਾ ਇਸ ਤਰ੍ਹਾਂ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ ਜੀ? ਉਹ ਘਰ ਦੇ ਮਾਲਕ ਦੀ ਹੈ। ਤੇ ਉਹ ਕਹਿੰਦੇ ਸਾਡੀ ਨਜ਼ਰ ਦੇ ਵਿੱਚ ਜਿਹੜੇ ਇਹ ਯਸ਼ਵੰਤ ਵਰਮਾ ਸਾਹਿਬ ਹੈ, ਇਹ ਸਾਡੀ ਨਜ਼ਰ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਵਿਵਹਾਰ, ਇਹਨਾਂ ਦਾ ਜਿਹੜਾ ਚਰਿੱਤਰ, ਉਹ ਸ਼ੱਕੀ ਨਹੀਂ, ਉਹ ਦੋਸ਼ੀ ਹੈ।
ਜੀ। ਜੀ।
ਉਹਨਾਂ ਨੇ ਮਤਲਬ ਦੋਸ਼ੀ ਸ਼ਬਦ ਨਹੀਂ ਪਾਇਆ, ਜ਼ਿੰਮੇਵਾਰੀ ਫਿਕਸ ਕਰਤੀ ਕਿ ਉਹ ਜ਼ਿੰਮੇਵਾਰ ਹੈ, ਤੇ ਜ਼ਿੰਮੇਵਾਰੀ ਫਿਕਸ ਕਰਕੇ ਆਪਣੀ ਰਿਪੋਰਟ ਭੇਜਤੀ ਹੈ ਜੀ। ਹੁਣ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਵਰਮਾ ਸਾਹਿਬ ਦੀ ਜਿਹੜੀ ਹੈਗੀ ਹੈ ਇੰਪੀਚਮੈਂਟ ਦੀ ਕਾਰਵਾਈ ਸ਼ੁਰੂ ਹੋਊਗੀ। ਮੇਰੇ ਖਿਆਲ ਹੁਣ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਆਊਗਾ, ਉਹ ਉਹਦੇ ਵਿੱਚ ਇੰਪੀਚਮੈਂਟ ਆਉਣੀ ਹੈ। ਪਰ ਸਿਆਣਪ ਜਿਹੜੇ ਸਿਆਣੇ ਬੰਦੇ ਉਹਨਾਂ ਦੇ ਵਿੱਚ ਉਹ ਪਹਿਲ ਕਦਮੀ ਪਹਿਲਾਂ ਹੀ ਕਰ ਲੈਂਦੇ ਆ, ਉਹ ਆਪਣੇ ਆਪ ਹੀ ਅਸਤੀਫਾ ਦੇ ਦਿੰਦੇ ਆ। ਹੁਣ ਇਹ ਦੇਖਦੇ ਆ ਵੀ ਇਹ ਅਸਤੀਫਾ ਦਿੰਦੇ ਆ ਜਾਂ ਨਹੀਂ।